ਜਿਹੜੀ ਆਪਾਂ ਬਈ ਗੋਭੀ ਲਾਈ ਸੀ ਅੱਜ, ਇਹ ਆਪਣੀ ਗੋਭੀ 25 ਕੁ ਦਿਨਾਂ ਦੀ ਹੋ ਗਈ ਹੈਗੀ। ਤੇ ਸਾਰੇ ਕਿਸਾਨ ਭਰਾ ਪੁੱਛ ਰਹੇ ਸੀ ਵੀ ਆਪਾਂ ਯੂਰੀਆ ਕਿੰਨਾ ਟਾਈਮ ਤੱਕ ਦੇ ਸਕਦੇ ਹਾਂ। ਬਈ ਵੈਰਾਈਟੀਆਂ ਦਾ ਅੱਡੋ ਅੱਡ ਹਿਸਾਬ ਹੈਗਾ ਵੀ ਤੁਸੀਂ ਐਂ ਦੇਖੋ ਵੀ ਤੁਹਾਡੀ ਗੋਭੀ ਕਿਹੜੇ ਦਿਨਾਂ ਵਾਲੀ ਲਾਈ ਹੋਈ ਹੈ। ਜਿਵੇਂ ਹੁਣ ਇਹ ਆਪਣੀ ਜਿਹੜੀ ਆਪਣੇ ਕੋਲ ਵੈਰਾਈਟੀ ਆ ਬਈ, ਇਹ ਤਾਂ 75 ਦਿਨਾਂ ਵਾਲੀ ਲਾਈ ਹੋਈ ਆ ਆਪਾਂ। ਇਹ ਫੁੱਲ ਥੋੜ੍ਹਾ ਜਿਹਾ ਵੱਡਾ ਬਣਾਉਂਦੀ ਆ। ਇਹ ਵਾਹਣ ਦੇ ਵਿੱਚ ਆਪਾਂ ਕਣਕ ਨਹੀਂ ਬੀਜਣੀ ਹੈਗੀ। ਇਹਨੂੰ ਆਪਾਂ ਲਗਭਗ 55 ਦਿਨਾਂ ਤੱਕ ਬਈ ਨਿਊਟ੍ਰੀਐਂਟ ਪੂਰਾ ਦੇ ਸਕਦੇ ਹਾਂ। 50-55 ਦਿਨਾਂ ਤੱਕ ਜਦੋਂ ਆਪਾਂ ਨੂੰ ਲੱਗਦਾ ਵੀ ਜਿੰਨਾ ਚਿਰ ਇਹ ਡੋਡੀ ਤੇ ਨਹੀਂ ਆਉਂਦੀ, ਓਨਾ ਚਿਰ ਤੁਸੀਂ ਯੂਰੀਆ ਦੇ ਸਕਦੇ ਹੋ। ਤੇ ਜਿਹੜੇ ਜਿਵੇਂ 60 ਦਿਨਾਂ ਵਾਲੀਆਂ ਵੈਰਾਈਟੀਆਂ ਨੇ ਬਾਈ, ਉਹਨਾਂ ਨੂੰ ਲਗਭਗ ਆਪਾਂ 45 ਕੁ ਦਿਨਾਂ ਤੱਕ ਦੇ ਸਕਦੇ ਆਂਗੇ। 45 ਦਿਨਾਂ ਤੱਕ ਤੁਸੀਂ ਜਿੰਨੀ ਦੱਬ ਕੇ ਸੇਵਾ ਕਰਨੀ ਉਨੀ ਕਰ ਦਿਓ, ਉਸ ਤੋਂ ਬਾਅਦ ਸੇਵਾ ਨਾ ਕਰੋ। ਅੱਜ ਇਹ ਆਪਣੀ 25 ਦਿਨਾਂ ਦੀ ਗੋਭੀ ਹੋਈ ਹੈਗੀ ਤੇ ਬਹੁਤ ਸੋਹਣੀ ਗਰੋਥ ਆ, ਜਿੰਨੀ ਆਪਾਂ ਕਹਿ ਦਈਏ ਬਹੁਤ ਟੌਪ ਦੀ ਗੋਭੀ ਖੜੀ ਹੈਗੀ। ਗੋਭੀ ਦਾ ਬਸ ਜਿਹੜੀ ਪਹਿਲੀਆਂ ਦੇ ਵਿੱਚ ਜਿੰਨੀ ਵਧੀਆ ਸੇਵਾ ਹੋ ਜੂਗੀ, ਹੋ ਜੂਗੀ। ਜੇ ਤੁਸੀਂ ਮਗਰੋਂ ਜਾ ਕੇ ਬਈ ਫੁੱਲਾਂ ਦੇ ਲਵੇ ਜਾ ਕੇ ਨਾਈਟ੍ਰੋਜਨ ਦਿਓਗੇ, ਯੂਰੀਆ ਦੇਣਗੇ, ਤਾਂ ਬਈ ਉਹਦੇ ਨਿਸਰਨਾ ਆਉਣੀ ਹੋਣਾ ਹੀ ਹੋਣਾ। ਐਤਕੀ ਬਹੁਤ ਕਿਸਾਨ ਭਰਾਵਾਂ ਨਾਲ ਇਹ ਗੱਲ ਹੋਈ ਹੈਗੀ ਵੀ ਜਿਹੜੇ ਕਿਸਾਨ ਭਰਾਵਾਂ ਨੇ ਲੇਟ ਤੱਕ ਯੂਰੀਆ ਦਿੱਤੀ ਹੈ, ਉਹ ਨੁਕਸਾਨ ਕੀਤਾ, ਗੋਭੀ ਦਾ ਨੁਕਸਾਨ ਵੀ ਕੀਤਾ। ਕਾਸੇ 'ਚ ਹੀ ਲਾ ਲਓ, ਚਾਹੇ ਝੋਨੇ ਦੇ ਵਿੱਚ, ਕਿਸੇ ਵੀ ਚੀਜ਼ ਦੇ ਵਿੱਚ ਲਾ ਲਓ, ਤੁਸੀਂ ਜੇ ਲੇਟ ਤੱਕ ਦਿਓਗੇ, ਜਦੋਂ ਆਪਾਂ ਨੂੰ ਕਿਸੇ ਚੀਜ਼ ਨੇ ਫਰੂਟ ਬਣਾਉਣਾ, ਉਦੋਂ ਨਾਈਟ੍ਰੋਜਨ ਦਿਓਗੇ ਤਾਂ ਬਹੁਤ ਮਾੜਾ ਹੈਗਾ ਉਹ। ਉਦੋਂ ਨਾਈਟ੍ਰੋਜਨ ਨਹੀਂ ਦੇਣਾ। ਹੁਣ ਇਹਦੀ ਜਿੰਨੀ ਮਰਜ਼ੀ ਦੱਬ ਕੇ ਸੇਵਾ ਕਰ ਦਿਓ। ਬਾਕੀ ਸਭ ਤੋਂ ਜ਼ਰੂਰੀ ਇਹਦੇ ਵਾਸਤੇ ਮਿੱਟੀ ਆ। ਜਿੰਨੀ ਮਿੱਟੀ ਇਹਦੇ ਨਾਲ ਵਧੀਆ ਲਾਓਗੇ, ਉਨੀ ਇਹਨੇ ਚੰਗੀ ਹੋਣਾ, ਉਨੀ ਛੇਤੀ ਗਰੋਥ ਫੜਨੀ ਆ। ਬਾਕੀ ਇਹ ਵਾਹਣ ਦੀ ਮਿੱਟੀ ਇਹੋ ਜਿਹੀ ਹੋਵੇ, ਠੀਕ ਆ, ਇਹੋ ਜਿਹੀ ਮਿੱਟੀ ਦੇ ਵਿੱਚ ਇਹ ਜ਼ਿਆਦਾ ਕਾਮਯਾਬ ਆ। ਬਾਕੀ ਗੱਲ ਰਹਿ ਗਈ ਇਹਦੀ ਲਾਉਣ ਦੇ ਤਰੀਕੇ ਵੀ ਆਪਾਂ ਸਾਰੇ ਇਹਦੇ ਵਿੱਚ ਪਾਏ ਹੋਏ ਆ ਵੀ ਕਿੱਦਾਂ ਲਾਉਣਾ। ਤੇ ਬਾਕੀ ਇਹੋ ਜਿਹੇ ਵੀਡੀਓ ਦੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਆਪਾਂ ਨੂੰ ਕਰ ਲਓ ਸਬਸਕ੍ਰਾਈਬ। ਉੱਥੇ ਆਪਾਂ ਸਾਰੇ ਮੋਟੀਵੇਸ਼ਨ ਵਾਲੇ ਵੀਡੀਓ ਪਾਉਂਦੇ ਰਹਿੰਦੇ ਆ ਵੀ ਕਿੱਦਾਂ ਆਪਾਂ ਗੋਭੀ ਨੂੰ ਲਾਉਣਾ, ਕਿੱਦਾਂ ਤਿਆਰ ਕਰਨਾ, ਕਿਹੜਾ ਨਿਊਟ੍ਰੀਐਂਟ ਦੇਣਾ, ਕਿਸ ਕਿਸ ਲੋਟ ਆ ਵੀ ਇਹਦੇ ਸਾਂਭ ਸੰਭਾਲ ਕਰਨੀ ਆ। ਧੰਨਵਾਦ।